ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦਾ ਸਫ਼ਰ ਸੀਗਾ ਆਪਣਾ ਨਾਹਣ ਤੋਂ ਪਾਉਂਟਾ ਸਾਹਿਬ ਤੱਕ, ਤੇ ਅੱਜ ਪਾਉਂਟਾ ਸਾਹਿਬ ਤੋਂ ਆਪਾਂ ਚੱਲਾਂਗੇ ਇਹ ਦੇਹਰਾਦੂਨ ਤੱਕ। ਬਾਕੀ ਮੌਸਮ ਸਾਫ਼ ਆ ਫਿਲਹਾਲ ਹਲੇ, ਤੇ ਅੱਗੇ ਦਾ ਦੇਖਦੇ ਹਾਂ ਕੀ ਬਣਦਾ। ਇਹ ਸਵੇਰ ਦਾ ਮੌਸਮ ਵਧੀਆ ਪਾਉਂਟਾ ਸਾਹਿਬ ਦਾ। ਇੱਥੋਂ ਲਗਭਗ ਚਾਲੀ ਕਿਲੋਮੀਟਰ ਦਾ ਸਫ਼ਰ ਅੱਜ ਦਾ ਜਿਹੜਾ ਆਪਾਂ ਤੈਅ ਕਰਾਂਗੇ। ਚੜ੍ਹਾਈਆਂ ਸ਼ੁਰੂ ਹੋਣਗੀਆਂ ਅੱਜ, ਤੇ ਬਾਕੀ ਰਾਹ 'ਚ ਜਾ ਕੇ ਪਤਾ ਲੱਗੂਗਾ ਕੀ ਮਾਹੌਲ ਆ। ਤੁਹਾਨੂੰ ਸਵੇਰੇ ਸਵੇਰੇ ਆਪਾਂ ਜਮਨਾ ਦਾ ਮਾਹੌਲ ਵੀ ਦਿਖਾ ਦਿੰਦੇ ਹਾਂ ਇੱਕ ਵਾਰੀ। ਤੇ ਵਧੀਆ ਸ਼ਾਂਤ ਮਾਹੌਲ ਆ ਯਾਰ, ਸਾਰੇ ਪਾਸੇ ਵਧੀਆ। ਅੱਜ ਦਾ ਵਲੋਗ ਆਪਾਂ ਪੂਰਾ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ ਯਾਰ। ਕੱਲ੍ਹ ਆਪਣਾ ਪਹਿਲਾ ਵਲੋਗ ਜਿਹੜਾ ਸਿਰੇ ਚੜ੍ਹਿਆ ਸ਼ੁਰੂ ਤੋਂ ਲੈ ਕੇ ਐਂਡ ਤੱਕ, ਤੇ ਆਸ ਆ ਮੈਨੂੰ ਬਾਕੀ ਸਾਰੇ ਵੀ ਸਿਰੇ ਚਲਾਵਾਂਗੇ ਵਧੀਆ ਮਹਾਰਾਜ ਦੀ ਕਿਰਪਾ ਨਾਲ। ਹੌਲੀ ਹੌਲੀ ਹਿਸਾਬ ਜਿਹਾ ਆਉਂਦਾ ਜਾਂਦਾ ਜਿਵੇਂ ਜਿਵੇਂ ਤੁਰ ਰਹੇ ਹਾਂ ਸਫ਼ਰ ਦੇ ਵਿੱਚ, ਹੋਰ ਤਾਂ ਕੀ ਆ। ਆਹ ਮਗਰ ਜਮਨਾ ਦਾ ਮਾਹੌਲ ਆ ਸਾਰਾ, ਤੇ ਬੱਦਲ ਤੁਸੀਂ ਦੇਖ ਸਕਦੇ ਹੋ ਮਗਰ ਪੂਰੇ ਮੀਂਹ ਵਾਲਾ ਮਾਹੌਲ ਆ। ਅੱਧੀ ਕੁ ਵਾਟ ਲੰਘ ਜਾਈਏ ਫੇਰ ਮੀਂਹ ਆ ਜਾਏ, ਕੋਈ ਚੱਕਰ ਨਹੀਂ, ਫੇਰ ਨਹੀਂ ਦੱਬਦੇ, ਪਰ ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਉਹੀ ਆ। ਇਹ ਸੱਚਖੰਡ ਆ ਗਿਆ ਪਾਉਂਟਾ ਸਾਹਿਬ ਦਾ। ਇੱਧਰ ਲੰਗਰ ਹਾਲ ਆ ਗਿਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨਿਵਾਸ। ਇਹ ਲੰਗਰ ਹਾਲ ਇੱਧਰ ਅੰਦਰ ਚੱਲ ਕੇ ਚਾਹ ਪਾਣੀ ਛਕ ਕੇ ਲੰਗਰ ਹਾਲ ਦੇ ਵਿੱਚੋਂ, ਤੇ ਫਿਰ ਆਪਾਂ ਚੱਲਦੇ ਹਾਂ ਦੇਹਰਾਦੂਨ ਵੱਲ ਨੂੰ, ਦੇਖਦੇ ਹਾਂ ਕੀ ਮਾਹੌਲ ਉੱਥੋਂ ਦਾ। ਰਾਤ ਦਾ ਸਫ਼ਰ ਸੀਗਾ ਆਪਣਾ ਨਾਹਣ ਤੋਂ ਪਾਉਂਟਾ ਸਾਹਿਬ ਤੱਕ, ਤੇ ਰਾਤ ਆਪਾਂ ਪਾਉਂਟਾ ਸਾਹਿਬ ਰੁਕੇ ਸੀਗੇ। ਇੱਥੇ ਬਾਈ ਹੁਣੇ ਮਿਲੇ ਸੀਗੇ, ਗੱਲਾਂ ਬਾਤਾਂ ਹੋਈਆਂ ਥੋੜ੍ਹੀਆਂ ਬਹੁਤੀਆਂ ਕੈਮਰੇ ਤੋਂ ਪਾਸੇ ਹੋ ਗਏ, ਤੇ ਥੋੜ੍ਹਾ ਬਹੁਤਾ ਰਾਹ ਰੂਹ ਪੁੱਛਿਆ ਬਾਈ ਹੁਣਾਂ ਨੂੰ। ਬਾਈ ਯਾਤਰਾ ਕਿਵੇਂ ਰਹੀ ਤੁਹਾਡੀ ਫਿਰ?
ਯਾਤਰਾ ਵੀਰੇ ਸਟਾਰਟ ਕਰ ਰਹੇ ਹਾਂ, ਤੁਹਾਡੇ ਨਾਲ ਹੀ ਆ। ਬਸ ਤੁਸੀਂ ਸਾਈਕਲ ਤੇ ਆਣੇ ਬਹੁਤ ਵੱਡੀ ਗੱਲ ਹੈ।
ਮਿਲਦੇ ਆਪਾਂ ਫਿਰ ਰਾਹ ਦੇ ਵਿੱਚ ਜੇ ਮੇਲ ਹੋਇਆ ਤਾਂ,
ਬਿਲਕੁਲ ਬਾਈ, ਬਿਲਕੁਲ ਬਿਲਕੁਲ, ਠੀਕ ਹੈ ਬਾਈ।
ਤੇ ਮਿਲਦੇ ਹਾਂ ਅੱਗੇ ਫਿਰ ਆਪਾਂ, ਜੁੜੇ ਰਹੋ ਪੇਜ ਦੇ ਨਾਲ। ਪਾਉਂਟਾ ਸਾਹਿਬ ਤੋਂ ਦੇਹਰਾਦੂਨ ਦੀ ਚੜ੍ਹਾਈ ਦੀ ਤਿਆਰੀ ਅੱਜ ਪੂਰੀ, ਕਮਰ ਕੱਸੇ ਕੱਸ ਲਿਆ, ਤਿਆਰ ਆ ਸਿੰਘ ਹੁਣੇ। ਅੱਜ ਲੰਮੀਆਂ ਵਾਟਾਂ ਕੱਢੀਆਂ ਜਾਣਗੀਆਂ ਅੱਜ ਵੀ। ਬੈਗ ਬੂਗ ਪੂਰੇ ਹੋ ਕੇ ਜਮਾ। ਸਵੇਰ ਦਾ ਘੈਂਟ ਨਜ਼ਾਰਾ ਬਾਈ ਜੀ ਜਮਨਾ ਦਾ, ਕਿਆ ਬਾਤਾਂ ਯਾਰ, ਰੂਹ ਖੁਸ਼ ਕਰ ਰਿਹਾ ਬਾਈ ਜੀ ਰੂਹ। ਇਹ ਦਿਨੋਂ ਦਿਨ ਆਪਾਂ ਅੱਗੇ ਤੋਂ ਅੱਗੇ ਵਧੀਆ ਵੀਡੀਓ ਲੈ ਕੇ ਆਵਾਂਗੇ ਬਾਈ ਜੀ। ਹੌਲੀ ਹੌਲੀ ਹਿਸਾਬ ਜਿਹਾ ਆ ਰਿਹਾ ਬਸ, ਹੁਣ ਨੱਪਦਾ ਇਹ ਕੰਮ।
ਨਵਾਂ ਦਿਨ ਨਵਾਂ ਸਫ਼ਰ ਤੇ ਸ਼ੁਰੂਆਤ ਬਾਈ ਜੀ ਚੜ੍ਹਾਈਆਂ ਦੇ ਨਾਲ ਅੱਜ ਫੇਰ। ਪੌਂਟਾ ਸਾਹਿਬ ਤੋਂ ਦੇਹਰਾਦੂਨ ਵੱਲ ਨੂੰ ਜੋ ਜਾਂਦੇ ਆ, ਐਲੀਵੇਸ਼ਨ ਹੌਲੀ ਹੌਲੀ ਵੱਧ ਰਿਹਾ ਤੇ ਚੜ੍ਹਾਈ ਵੀ ਚੰਗੀ ਵੱਧ ਰਹੀ ਆ। ਦੇਖਦੇ ਆ, ਘੈਂਟ ਨਜ਼ਾਰੇ ਪੂਰੇ ਦੇਹਰਾਦੂਨ ਦੇ ਰਾਹਾਂ ਦੇ ਉੱਤੇ, ਚਿੱਤ ਲੱਗਿਆ ਪਿਆ। ਚੜ੍ਹਾਈਆਂ ਥੋੜ੍ਹੀਆਂ ਹੀ ਨੇ ਪਰ ਸਹੀ ਆ, ਕੱਢ ਦਾਂਗੇ ਸਫ਼ਰ ਬਾਈ। ਅੱਜ ਥੋੜ੍ਹੇ ਵਧੀਆ ਵਿਊ ਨੇ, ਕੈਪਚਰ ਕਰਾਂਗੇ ਤੇ ਗੱਲਾਂ ਬਾਤਾਂ ਥੋੜ੍ਹੀਆਂ ਬਹੁਤੀਆਂ ਮੈਂ ਕਰ ਰਿਹਾ ਬਾਈ ਜੀ ਲੋਕਾਂ ਦੇ ਨਾਲ। ਹੁਣ ਹੌਲੀ ਹੌਲੀ ਜੱਗ ਜੀ ਖੋਲ੍ਹ ਰਿਹਾ, ਸਿੱਖ ਰਿਹਾ। ਆਉਣ ਵਾਲੇ ਥੋੜ੍ਹੇ ਦਿਨਾਂ ਤੱਕ ਸਿੱਖ ਜੂ ਚੰਗੀ ਤਰ੍ਹਾਂ, ਜੱਗ ਜੀ ਖੁੱਲ੍ਹ ਜੂਗੀ, ਫਿਰ ਥੋੜ੍ਹੇ ਵਧੀਆ ਤੇ ਵੱਡੇ ਵਲੋਗ ਬਣਾਇਆ ਕਰਾਂਗੇ ਚੰਗੇ ਜਿਹੇ। ਫਿਲਹਾਲ ਇੰਨੇ ਕੁ ਆ, ਸਹੀ ਆ। ਦੇਹਰਾਦੂਨ ਦੇ ਰਾਹਾਂ ਦੇ ਉੱਤੇ ਸਬਰ ਦੇ ਨਾਲ ਚੜ੍ਹਾਈ ਚੜ੍ਹਨੀ ਪੈ ਰਹੀ ਹੈ ਮੈਨੂੰ, ਕਿਉਂਕਿ ਚੜ੍ਹਾਈ ਜ਼ਿਆਦਾ ਆ ਤੇ ਕਾਹਲੀ ਕਰਾਂਗੇ ਤੇ ਸਰੀਰ ਦਾ ਨੁਕਸਾਨ ਕਰਾਂਗੇ, ਥੱਕ ਜਾਂਗੇ। ਸਫ਼ਰ ਲੰਮਾ ਹਾਲੇ, ਤਸੱਲੀ ਦੇ ਨਾਲ ਸਫ਼ਰ ਕੱਢ ਰਹੇ ਹਾਂ, ਵਧੀਆ ਚੱਲ ਰਿਹਾ ਸਫ਼ਰ। ਪੌਂਟਾ ਸਾਹਿਬ ਤੋਂ ਲਗਭਗ ਦਸ ਬਾਰਾਂ ਕਿਲੋਮੀਟਰ ਆ ਚੁੱਕਿਆ ਮੈਂ। ਵਧੀਆ ਰਾਹ ਸੀ, ਚੜ੍ਹਾਈਆਂ ਉਤਰਾਈਆਂ ਸਾਰਾ ਕੁਛ ਚੱਲ ਰਿਹਾ। ਜਿੰਨਾ ਕੁ ਥੱਕਦਾ ਉਨਾ ਕੁ ਸਾਹ ਮਿਲ ਜਾਂਦਾ, ਫਿਰ ਚੜ੍ਹਾਈ ਚੜ੍ਹ ਕੇ ਉਤਰ ਜਾਂਦਾ, ਫਿਰ ਚੜ੍ਹਾਈ ਜਾਂਦੀ, ਫਿਰ ਉਤਰ ਜਾਂਦਾ। ਐਂ ਵਧੀਆ ਮੇਨਟੇਨ ਹੀ ਆ ਸਾਰਾ ਕੁਛ ਫਿਲਹਾਲ ਤੱਕ ਤਾਂ। ਅੱਗੇ ਦਾ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਪੱਧਰੇ ਰਾਹਾਂ ਦੇ ਉੱਤੇ ਸਾਈਕਲ ਪੂਰਾ ਵਧੀਆ ਚੱਲਦਾ ਬਾਈ, ਪੱਧਰੇ ਰਾਹਾਂ 'ਤੇ ਕੋਈ ਮਸਲਾ ਨਹੀਂ ਇਹਨਾਂ ਸਾਈਕਲਾਂ ਨੂੰ। ਪਰ ਜਦੋਂ ਚੜ੍ਹਾਈ ਆ ਜਾਏ ਥੋੜ੍ਹੀ ਖੜ੍ਹਵੀਂ ਆ, ਆਮ ਨਾਲੋਂ ਵੱਧ ਆ ਜੇ, ਫਿਰ ਇਹ ਜਵਾਬ ਦੇ ਦਿੰਦੇ ਆ, ਫੇਰ ਨਹੀਂ ਇਹ ਤੁਰਦੇ। ਫੇਰ ਤਾਂ ਤੁਸੀਂ ਰੋੜ ਕੋ ਰੋੜ ਕੇ ਲੈ ਜਾਓ ਤਾਂ ਲੈ ਜਾਓ, ਨਹੀਂ ਇਹਦਾ ਜਾਮ ਹੋ ਜਾਂਦੇ ਜਾਮ ਬਾਈ। ਹੁਣ ਜਿਵੇਂ ਵਧੀਆ ਚੱਲੀ ਜਾਂਦਾ ਪੂਰਾ ਪੱਧਰਾ ਫਿਲਹਾਲ ਹਲੇ ਇਹ ਮਗਰੋਂ ਕਿਲੋ ਡੇਢ ਕਿਲੋਮੀਟਰ ਤੋਂ। ਜਦੋਂ ਚੜ੍ਹਾਈ ਆ ਗਈ ਫਿਰ ਥੋੜ੍ਹੀ ਅਖਿਆਈ ਕਰਦੇ ਇਹ। ਹੋਰ ਐਡਾ ਕੋਈ ਮਸਲਾ ਨਹੀਂ ਹੈਗਾ ਯਾਰ ਸਾਈਕਲਾਂ ਸੁਕਲਾਂ ਦਾ। ਜਦੋਂ ਵੀ ਬਾਈ ਜੀ ਤੁਹਾਨੂੰ ਇਹੋ ਜਿਹੇ ਕਿਤੇ ਰਾਹ ਰੂਹ ਮਿਲਣ, ਜਿਹੜੇ ਕੋਈ ਵੀਰ ਮੇਰਾ ਸਾਈਕਲ ਵਾਲਾ ਭਰਾ ਦੇਖ ਰਿਹਾ ਤਾਂ ਕੋਸ਼ਿਸ਼ ਕਰਿਆ ਕਰੋ ਵੀ ਸਾਈਕਲ ਰੋੜ ਕੇ ਲੈ ਕੇ ਜਾਇਆ ਕਰੋ, ਨਹੀਂ ਜੇ ਇਹ ਜੇ ਰਾਹ 'ਚ ਪੈਂਚਰ ਹੋ ਜੇ ਮੁੜ ਕੇ ਔਖਾ ਹੋ ਜਾਂਦਾ ਬੰਦਾ।
ਟੁੱਟਿਆ ਰਾਹ ਸੀ, ਹੁਣ ਇੱਥੋਂ ਸਾਈਕਲ ਤੋਰ ਕੇ ਕੇਰਾਂ ਪੁਲ ਚੜਾਂਗੇ, ਫਿਰ ਦੇਖਦੇ ਅੱਗੇ ਦਾ ਸਫ਼ਰ। ਪਾਣੀ ਦੀ ਕਮੀ ਦਾ ਮਹਿਸੂਸ ਅੱਜ ਹੋਇਆ ਬਾਈ ਜੀ। ਕਹਿੰਦੇ ਐਕਸਪ੍ਰੈਸ ਹਾਈਵੇ ਦੇ ਉੱਤੇ ਬੈਠਾ ਮੈਂ, ਪੰਦਰਾਂ ਵੀਹ ਗੱਡੀਆਂ ਨੂੰ ਮੈਂ ਬੋਤਲ ਜੀ ਦਿਖਾ ਹਟਿਆ ਵਾਲੀ, ਤੇ ਮੇਰੇ ਹਿਸਾਬ ਨਾਲ ਕਿਸੇ ਨੇ ਨਹੀਂ ਰੋਕਿਆ। ਤੇ ਦੇਖੋ ਪਾਣੀ ਦਾ ਇੰਤਜ਼ਾਮ ਕਿੱਥੋਂ ਹੁੰਦਾ ਅੱਜ। ਮਾਹੌਲ ਘੈਂਟ ਆ, ਪਰ ਫਿਰ ਵੀ ਪਿਆਸ ਤਾਂ ਪਿਆਸ ਹੀ ਆ। ਪਾਣੀ ਦੀ ਘਾਟ 'ਚ ਚੱਲ ਰਹੇ ਹਾਲੇ ਵੀ, ਜੇ ਕੋਈ ਪਾਣੀ ਦੇ ਦੇ ਤਾਂ ਮੈਨੂੰ ਲੱਗਦਾ ਮੁਸ਼ਕਿਲ ਹੀ ਆ। ਨਾ ਜੀ ਬਾਬੇ, ਇੱਧਰ ਵੀ ਨਹੀਂ। ਲੋਕੀ ਆਪਣੇ ਝੰਡੇ ਲਾ ਕੇ ਗੱਡੀਆਂ ਤੇ ਜਾ ਰਹੇ ਨੇ, ਪਰ ਆਏ ਨਹੀਂ ਕਿ ਬੰਦਾ ਬੋਤਲ ਦਿਖਾ ਰਿਹਾ ਕਿ ਬਈ ਪਾਣੀ ਦੇ ਦਿਓ ਘੁੱਟ ਕੁ, ਹੋਰ ਨਹੀਂ ਤਾਂ ਕੁਛ। ਪਤਾ ਨਹੀਂ ਕੀ ਉਹਨਾਂ ਨੂੰ ਆਇਆ ਵੀ ਮੰਗ ਲੈਣਾ ਯਾਰ। ਅੰਦਰੋਂ ਪਾਣੀ ਬੋਤਲ ਖੜੀ ਕਰ ਰਿਹਾ ਬੰਦਾ, ਇਹਦਾ ਸਿੱਧਾ ਜਿਹਾ ਸਾਈਨ ਹੈ, ਬੰਦਾ ਪਾਣੀ ਮੰਗ ਰਿਹਾ ਹੋਊ ਯਾਰ। ਐਡੇ ਐਡੇ ਝੰਡੇ ਲਾਏ ਉਹਨੇ ਦਸ ਦਸ ਫੁੱਟ ਦੇ, ਕੀ ਫਾਇਦਾ ਤੁਹਾਡੇ ਝੰਡਿਆਂ ਦਾ ਯਾਰ? ਦੱਸ ਮੈਨੂੰ ਦੇ ਦਿਓ ਮਾੜਾ ਜਿਹਾ ਜਵਾਬ ਜੇ ਕੋਈ ਦੇਖਦਾ ਤਾਂ ਝੰਡਿਆਂ ਵਾਲਾ ਵੀ। ਬੰਦਾ ਬੈਠਾ ਰੋਡ ਤੇ ਪਾਣੀ ਮੰਗ ਰਿਹਾ, ਮਤਲਬ ਪਾਣੀ ਪੂਣੀ ਦੇ ਦਿਓ ਘੱਟੋ ਘੱਟ। ਨਾ ਕੋਈ ਮੋਟਰ, ਕੋਈ ਪੰਪ ਨਹੀਂ ਇਸ ਰਾਹ ਦੇ ਉੱਤੇ। ਪਰ ਇਹ ਆ ਵੀ ਮੌਸਮ ਠੰਡਾ ਥੋੜ੍ਹਾ ਜਿਹਾ, ਤਾਂ ਕਰਕੇ ਮੈਂ ਬਚਿਆ ਆਉਣਾ ਹਲੇ। ਪੰਜ ਪੰਜਵੇਂ ਦਿਨ ਆਪਣੇ ਨਾਲ ਇਹ ਥੋੜ੍ਹੀ ਕਲੋਲ ਹੋਈ ਆ ਪਾਣੀ ਵਾਲੀ। ਜਾ ਕੇ ਮੈਂ ਪਹਿਲਾਂ ਜਿੱਥੇ ਮੈਨੂੰ ਦੁਕਾਨ ਮਿਲੀ, ਪਹਿਲਾਂ ਚਾਰ ਬੋਤਲਾਂ ਪਾਣੀ ਦੀਆਂ ਲੈਣਾ। ਅੱਜ ਬੋਤਲਾਂ ਵਾਲਾ ਪਤਾ ਨਹੀਂ ਪਤਾ ਹੀ ਨਹੀਂ ਕਿਵੇਂ ਅੱਜ ਮੇਰੇ ਕੋਲ ਬੋਤਲਾਂ ਮਿਸ ਹੋ ਗਈਆਂ ਇੰਨੀਆਂ। ਨਹੀਂ ਦੋ ਲੀਟਰ ਦੀ ਇੱਕ ਪਈ ਹੁੰਦੀ ਆ, ਲੀਟਰ ਦੀਆਂ ਮੇਰੇ ਕੋਲ ਦੋ ਬੋਤਲਾਂ ਪਈਆਂ ਹੁੰਦੀਆਂ। ਅੱਜ ਮੁੱਕਿਆ ਤਾਂ ਸਾਰਾ ਪਾਣੀ ਇਕੱਠੇ ਹੀ ਮੁੱਕ ਗਿਆ, ਅੱਗੇ ਪਾਣੀ ਵਾਧੂ ਪਿਆ ਹੁੰਦਾ ਕੋਲੇ। ਪਰ ਇਹ ਗੱਲ ਮੈਨੂੰ ਥੋੜ੍ਹੀ ਲੱਗੀ ਮਾੜੀ ਆਪਣੇ ਵਾਲਿਆਂ ਦੀ, ਕਿਸੇ ਨੇ ਰੋਕਿਆ ਨਹੀਂ ਮੈਨੂੰ ਪਾਣੀ ਵਾਸਤੇ। ਚਲੋ ਜਿਵੇਂ ਠੀਕ ਲੱਗੇ ਇਹਨਾਂ ਨੂੰ। ਇਹ ਆ ਉੱਤਰਾਖੰਡ ਦੇ ਨਜ਼ਾਰੇ ਬਾਈ ਜੀ, ਤੁਸੀਂ ਵਿਊ ਦੇਖ ਸਕਦੇ ਆ। ਗੱਲਾਂ ਬਾਤਾਂ ਛੱਡੋ, ਤੁਸੀਂ ਵਿਊ ਦੇਖੋ ਅੱਜ ਦੇ। ਐਕਸਪ੍ਰੈਸ ਹਾਈਵੇ ਦੇ ਉੱਤੇ ਘੱਟੋ ਘੱਟ ਮੇਰੇ ਹਿਸਾਬ ਨਾਲ ਲਗਾਤਾਰ ਚਾਲੀ ਕਿਲੋਮੀਟਰ ਸਾਈਕਲ ਚਲਾਇਆ ਅੱਜ। ਕੋਈ ਪੰਪ ਨਹੀਂ, ਕੋਈ ਬਹਿਣ ਨੂੰ ਜਗ੍ਹਾ ਨਹੀਂ, ਚਾਲੀ ਕਿਲੋਮੀਟਰ ਦੇ ਵਿੱਚ ਲਗਾਤਾਰ ਨੌਨ ਸਟਾਪ। ਪਰ ਫਾਇਦਾ ਇਹ ਆ ਵੀ ਇਹਨਾਂ ਦਾ ਰਾਹਾਂ ਦਾ ਇੱਥੇ ਠੰਡੇ ਏਰੀਏ ਥੋੜ੍ਹੇ ਜਿਹੇ ਹੁਣ ਪੰਜਾਬ ਨਾਲੋਂ, ਤਾਂ ਕਰਕੇ ਵਾਟ ਨਿਕਲ ਰਹੀ ਆ, ਹੋਰ ਨਹੀਂ ਗੱਲ ਕੋਈ।
ਸ਼ਹਿਰ ਦੇਹਰਾਦੂਨ ਦੇ ਵਿੱਚ ਪਹੁੰਚ ਚੁੱਕੇ ਆ। ਮੌਸਮ ਤੁਸੀਂ ਦੇਖ ਸਕਦੇ ਹੋ, ਮੌਸਮ ਸੁਹਾਵਣਾ ਪੂਰਾ ਤੇ ਥੋੜ੍ਹਾ ਜਿਹਾ ਜ਼ੋਰ ਲੱਗਿਆ ਇਹਨਾਂ ਰਾਹਾਂ ਦੇ ਉੱਤੇ, ਕੱਚੇ ਆਏ ਆ ਤੇ ਰਾਹ ਬਣਾਉਣ ਦੇ, ਰਾਹ ਬਣਾ ਰਹੇ ਨੇ ਇੱਥੇ। ਤੇ ਗਰਮੀ ਵੀ ਠੀਕ ਆ ਇੱਥੇ, ਹੈਗੀ ਆ ਗੱਲਬਾਤ ਜੀ ਥੋੜ੍ਹੀ ਥੋੜ੍ਹੀ। ਤੇ ਹੁਣ ਅੱਜ ਰਵਾਂਗੇ ਇੱਥੇ ਦੇਹਰਾਦੂਨ ਦੇ ਵਿੱਚ ਤੇ ਲੱਭਦੇ ਹਾਂ ਜਾ ਕੇ ਰਹਿਣ ਦੀ ਜਗ੍ਹਾ, ਅੱਜ ਕਿੱਥੇ ਰਹਿਣਾ ਦੇਖਦੇ ਹਾਂ ਫਿਰ। ਪਾਉਂਟਾ ਸਾਹਿਬ ਤੋਂ ਦੇਹਰਾਦੂਨ ਜਾਂਦੇ ਹੋਏ ਕੁਝ ਕੁ ਮਿੱਤਰ ਟੱਕਰ ਗਏ ਤੇ ਬਾਈ ਹੁਣੇ ਕਹਿੰਦੇ ਕੌਫੀ ਪੀਣੀ ਆ। ਬਈ ਬਣਾ ਦਈਏ ਤੁਹਾਨੂੰ ਕੌਫੀ ਫਿਰ?
ਬਣਾਉਣੀ ਪੈਣੀ ਆ।
ਸਟਰੋਂਗ ਪੀਣੀ ਕਿ ਲਾਈਟ ਜੀ ਪੀਣੀ, ਕਿੱਦਾਂ ਦੀ ਪੀਣੀ ਆ?
ਜਿੱਦਾਂ ਤੇਰਾ ਜੀ ਕਰਦਾ।
ਬਲੈਕ ਕਿ ਵਾਈਟ?
ਵਾਈਟ ਪੀ ਲਾਂਗੇ।
ਵਾਈਟ ਪੀਣੀ ਆ, ਬਲੈਕ ਨਹੀਂ ਪੀਂਦਾ। ਚੱਲ ਤੈਨੂੰ ਬਲੈਕ ਕੌਫੀ ਪਿਆਉਂਦੇ।
ਇਹਨੇ ਗਲਤ ਪਾ ਦੇਣਾ ਕੰਮ ਕੰਮ ਕਰ ਖਤਰੇ ਵਾਲਾ ਹੋਵੇ ਨਾ।
ਆਏ
ਓਏ ਆ ਨਾ ਪਈ ਓਏ।
ਤੇ ਸਾਡੇ ਪਿੰਡ ਦਾ ਭਰਾ ਵਾ।
ਬਾਈ ਜੰਦਰ ਹੁਣੇ ਪਹੁੰਚੇ ਹੋਏ ਬਾਈ, ਪਿੰਡ ਦੇ ਹੀ ਆ ਸਾਰੇ। ਮੈਂ ਤਾਂ ਹਾਸੇ ਕਿਹਨੇ ਕਰਦਾ ਸੀਗਾ ਤੇ ਇੱਥੇ ਮੇਰੇ ਥੋੜਾ ਸਮਾਨ ਜਿਹਾ ਦਾਨ ਪ੍ਰਦਾਨ ਕਰਨਾ ਸੀਗਾ। ਮੈਂ ਕਿਹਾ ਚੱਲ ਨਾਲੇ ਇਹਨਾਂ ਨੇ ਲੰਘਣਾ ਸੀਗਾ, ਮੈਂ ਇੱਥੋਂ ਵੀ ਲੰਘਣਾ ਸੀਗਾ। ਹੁਣ ਸਮਾਨ ਸਮੂਨ ਥੋੜਾ ਅਦਲਾ ਬਦਲੀ ਕਰਾਂਗੇ ਤੇ ਫਿਰ ਅੱਗੇ ਚੱਲਦੇ ਆਂ। ਇਹਨਾਂ ਨੇ ਅੱਗੇ ਜਾਣਾ ਉਧਰ ਪਾਉਂਟਾ ਸਾਹਿਬ ਨੂੰ ਵਾਪਸ ਤੇ ਮੈਂ ਇੱਧਰ ਰਿਸ਼ੀਕੇਸ਼ ਨੂੰ ਜਾਣਾ ਕੱਲ੍ਹ ਨੂੰ। ਫਿਰ ਮਿਲਦੇ ਆਂ ਅੱਗੇ, ਚਾਹ ਦੀ ਤਿਆਰੀ ਆ।
ਇਹ ਚੁੱਲ੍ਹਾ ਬਾਈ।
ਆ ਵਧੀਆ ਆਪਣੇ।
ਓ ਮੈਂ ਪਿੰਡ ਵਾਲੇ ਭਾਈ ਮਿਲ ਗਏ ਤੇ ਚਾਹ ਪਾਣੀ ਪੀ ਕੇ ਗੱਲਾਂ ਬਾਤਾਂ ਕਰਕੇ ਹੁਣ ਤਿਆਰੀਆਂ ਇਹਨਾਂ ਨੇ। ਕਿੱਧਰ ਨੂੰ ਚੱਲੇ ਬਾਈ ਤੁਸੀਂ ਫਿਰ ਹੁਣ?
ਪੌਂਟਾ ਸਾਹਿਬ ਜਾਣਾ।
ਪਿੰਡ ਨੂੰ ਹੀ ਵਾਪਸ ਚੱਲੇ।
ਨਹੀਂ ਸਿੱਧਾ ਪਿੰਡ ਥੋੜੀ ਪਹੁੰਚੋਗੇ, ਮੈਂ ਰਾਹ 'ਚ ਕਿੱਥੇ ਰੁਕੋਗੇ ਅੱਜ?
ਪੌਣਾ ਪੌਣਾ ਸਾਹਿਬ।
ਪਾਉਂਟਾ ਸਾਹਿਬ। ਤੇ ਇੱਕ ਆਹ ਸੋਹਣਾ ਜਿਹਾ ਜਵਾਕ ਕਿੱਧਰ ਨੂੰ ਲੈ ਕੇ ਚੱਲੇ ਨਾਲ ਤੁਸੀਂ? ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦਾ ਦਿਨ ਪੰਜਵਾਂ ਤੇ ਪਾਉਂਟਾ ਸਾਹਿਬ ਤੋਂ ਚੱਲ ਕੇ ਅੱਜ ਹੁਣ ਆਪਾਂ ਸ਼ਾਮ ਦੇ ਛੇ ਵੱਜ ਚੁੱਕੇ ਆ ਤੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਜੀ ਵਿਖੇ ਪਹੁੰਚ ਚੁੱਕੇ ਹਾਂ, ਜੋ ਕਿ ਦੇਹਰਾਦੂਨ ਵਿੱਚ ਮੌਜੂਦ ਹੈ। ਤੇ ਇੱਥੇ ਆਪਾਂ ਰਾਤ ਕੱਟਾਂਗੇ ਤੇ ਸਵੇਰੇ ਇੱਥੋਂ ਅੱਗੇ ਰਿਸ਼ੀਕੇਸ਼ ਦਾ ਸਫ਼ਰ ਸ਼ੁਰੂ ਕਰਾਂਗੇ। ਤੁਸੀਂ ਮਗਰ ਦੇਖ ਸਕਦੇ ਆ, ਇਹ ਆ ਦੇਹਰਾਦੂਨ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਦਮਦਮਾ ਸਾਹਿਬ ਜੀ। ਤੇ ਤੁਹਾਨੂੰ ਬਾਜ਼ਾਰ ਦਾ ਮਾਹੌਲ ਦਿਖਾਉਂਦੇ ਆ ਤੇ ਅੱਜ ਦਾ ਵਲੋਗ ਆਪਣਾ ਇੱਥੇ ਹੀ ਸਮਾਪਤ ਹੁੰਦਾ। ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਹਾਂ ਫਿਰ। ਹੁਣ ਆਪਾਂ ਪਹੁੰਚ ਚੁੱਕੇ ਹਾਂ ਦੇਹਰਾਦੂਨ ਦੇ ਬਾਜ਼ਾਰ ਦੇ ਵਿੱਚ ਤੇ ਦੇਖਦੇ ਹਾਂ ਇੱਥੋਂ ਦਾ ਮਾਹੌਲ ਤੇ ਥੋੜ੍ਹਾ ਬਹੁਤਾ ਸਮਾਨ ਜਿਹਾ ਲੈਣ ਵਾਲਾ ਦੇਖਦੇ ਹਾਂ ਜੇ ਆਪਾਂ ਨੂੰ ਇੱਥੇ ਮਿਲ ਗਿਆ ਤਾਂ। ਇੱਥੋਂ ਦੇ ਲੋਕ ਕਾਫੀ ਧਿਆਨ ਨਾਲ ਦੇਖਦੇ ਆ, ਜਿਵੇਂ ਅਮਰੀਕਾ 'ਚੋਂ ਆਇਆ ਹੁੰਦਾ ਮੈਂ ਬਾਈ, ਇੱਥੋਂ ਹੀ ਆ ਮੈਂ ਵੀ, ਆਪਾਂ ਪੰਜਾਬ 'ਚੋਂ ਆਇਆ ਹੋਇਆ। ਬਾਜ਼ਾਰ ਇੱਥੋਂ ਦੇ ਕਾਫੀ ਤੰਗ ਜਿਹੇ ਨੇ ਪਰ ਘੈਂਟ ਆ ਬਾਜ਼ਾਰ। ਇੱਕ ਗੇੜਾ ਮੈਂ ਪਹਿਲਾਂ ਸਾਈਕਲ 'ਤੇ ਲਾ ਗਿਆ ਜੀ, ਮੈਂ ਸਾਈਕਲ ਦਾ ਸਮਾਨ ਜਿਹਾ ਲੈਣਾ ਸੀਗਾ, ਉਹ ਤਾਂ ਮੈਨੂੰ ਮਿਲਿਆ ਨਹੀਂ, ਪਰ ਮੈਂ ਗੇੜਾ ਜਿਹਾ ਕੱਢ ਕੇ ਮੁੜ ਗਿਆ। ਹੁਣ ਮੈਂ ਤਸੱਲੀ ਨਾਲ ਦੇਖ ਕੇ ਆਉਣਾ, ਥੋੜ੍ਹੀਆਂ ਜਿਹੀਆਂ ਖਰਾਬੀਆਂ ਆ ਗਈਆਂ ਰਾਹ ਦੇ ਵਿੱਚ ਮੈਨੂੰ ਸਾਈਕਲ ਦੀਆਂ ਵੀ, ਫਿਰ ਮੈਂ ਦੇਖਦਾ ਕੀ ਬਣਦਾ। ਇਹ ਆ ਦੇਹਰਾਦੂਨ ਦੇ ਬਾਜ਼ਾਰਾਂ ਦਾ ਦ੍ਰਿਸ਼ ਥੋੜ੍ਹਾ ਬਹੁਤ ਜਿੰਨਾ ਕੁ ਆਪਾਂ ਕੈਪਚਰ ਕਰ ਸਕਦੇ ਹੋਈਏ। ਵਧੀਆ ਮਾਹੌਲ ਆ, ਭੀੜ ਭੜੱਕਾ, ਸ਼ਾਮ ਦਾ ਸਮਾਂ, ਲੋਕੀ ਕੰਮਾਂ ਤੋਂ ਆ ਰਹੇ ਆ, ਕੋਈ ਜਾ ਰਹੇ ਆ, ਰੌਲਾ ਰੱਪਾ ਫੁੱਲ ਆ। ਵਿੱਚ ਹੀ ਆਪਾਂ ਇਹਨਾਂ ਦੇ ਆ ਗਏ ਹੁਣ ਇਸੇ ਰੌਲੇ ਰੱਪੇ 'ਚ ਮੈਂ ਰੌਲਾ ਜਿਹਾ ਪਾ ਰਿਹਾ ਥੋੜ੍ਹਾ ਬਹੁਤਾ ਦੁਕਾਨਾਂ 'ਤੇ ਜਾ ਕੇ ਸਮਾਨ ਲੈਣ ਲਈ।
ਲੋ ਵੀ ਪੰਪ ਤੇ ਥੋੜਾ ਜਿਹਾ ਸਮਾਨ ਹੋਰ, ਰਾਹ 'ਚ ਪੰਪ ਟੁੱਟ ਗਿਆ ਜੀ ਅੱਜ ਆਪਣਾ, ਥੋੜਾ ਜਿਹਾ ਕਾਂਡ ਹੋ ਗਿਆ ਨਿੱਕਾ ਜਿਹਾ। ਤੇ ਫਿਰ ਮੈਂ ਕਿਹਾ ਕਿਉਂ ਨਾ ਹੁਣ ਪੰਪ ਨੂੰ ਪੰਪ ਲਿਆ ਜਾਵੇ, ਬਾਜ਼ਾਰ ਆਏ ਆ, ਅੱਜ ਸਮਾਂ ਹੈਗਾ ਵਾਹਵਾ, ਦਿਨ ਜਿਹਾ ਖੜਾ। ਦੇਖਦੇ ਆ ਫਿਰ ਕੀ ਮਾਹੌਲ ਆ ਇੱਥੋਂ ਦਾ। ਗੇੜੇ ਗੂੜੇ ਦੇ ਕੇ ਜਿਹੜਾ ਮੇਨ ਸਮਾਨ ਸੀ ਆਪਾਂ ਚੱਕ ਲਿਆ। ਪੰਪ ਆਪਾਂ ਚੱਕ ਲਿਆ ਜਮਾਂ ਸਿਰੇ ਵਾਲਾ, ਜਿਹੜਾ ਇੱਥੇ ਸਿਰੇ ਵਾਲਾ ਕਹਿੰਦੇ ਇਹਨੂੰ, ਪੂਰਾ ਲਾਈਟ ਵੇਟ ਜਮਾਂ ਹੌਲਾ।